ਸ਼੍ਰੀ ਦੁਰਗਿਆਣਾ ਤੀਰਥ ਵਿਖੇ ਅੰਮ੍ਰਿਤਸਰ ਦੇ ਨਵਨਿਯੁਕਤ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਤਮਸਤਕ ਹੋਏ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਦੁਰਗਿਆਣਾ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਇਸ ਦੌਰਾਨ ਪਿਆਰਾ ਲਾਲ ਸੇਠ, ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ ਵੀ ਮੌਜੂਦ ਸਨ। ਇਸ ਮੌਕੇ ਮੇਅਰ ਨੇ ਸ਼ਹਿਰ ਦੇ ਵਿਕਾਸ ਲਈ ਆਪਣੀ ਵਚਨਬੱਧਤਾ ਦੁਹਰਾਈ ਅਤੇ ਆਖਿਆ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਸਾਰੀ ਟੀਮ ਸ਼ਹਿਰ ਦੀ ਸੇਵਾ ਵਿੱਚ ਹਾਜ਼ਰ ਰਹੇਗੀ।
ਇਹ ਚੀਜ਼ ਦੀ ਪਪੂਲੈਰਿਟੀ ਨਾਲ ਲੋਕਾਂ 'ਚ ਸ਼ੁਰੂ ਤੋਂ ਹੀ ਵਿਚਰਦੇ ਰਹੇ। ਪੂਰਾ ਨਾਂ ਲੈਣ ਲੱਗਿਆ ਸਾਨੂੰ ਵੀ ਔਖਾ ਲੱਗਦਾ ਕਿ ਅਸੀਂ ਮੇਅਰ ਅੱਜ ਬਣੇ, ਸਾਡੇ ਭਰਾ ਸਾਡੇ ਵਾਸਤੇ ਸ਼ੁਰੂ ਤੋਂ ਹੀ ਮੇਅਰ ਸੀ, ਕੋਈ ਲੋਕਾਂ ਦੇ ਕੰਮਾਂ 'ਚ ਵਿਚਰਦੇ ਰਹਿੰਦੇ। ਅੱਜ ਸਿਰਫ ਇੱਥੇ ਆਉਣ ਤੇ ਇਹਨਾਂ ਦਾ ਸਵਾਗਤ, ਬਾਕੀ ਹੁਣ ਇਹ ਬਣ ਗਏ ਆ, ਜੋ ਜੋ ਸ਼ਹਿਰ ਦੀਆਂ ਮੁਸ਼ਕਲਾਂ ਜਾਂ ਮੰਦਰ ਬਾਰੇ ਉਹ ਅੱਜ ਬਿਲਕੁਲ ਕੋਈ ਗੱਲ ਨਹੀਂ ਕਰਨੀ। ਅੱਜ ਸਿਰਫ ਇਹ ਆਸ਼ੀਰਵਾਦ ਲੈਣ ਆਏ ਆ, ਪ੍ਰਮਾਤਮਾ ਕੋਲ ਮੱਥਾ ਟੇਕਣ, ਆਸ਼ੀਰਵਾਦ ਲੈਣ ਤੇ ਉਸ ਤੋਂ ਬਾਅਦ ਅਗਲੀ ਵਾਰੀ ਫਿਰ ਇਹਨਾਂ ਨੂੰ ਆਪਾਂ ਸਾਰਾ ਮੰਦਰ ਬਾਰੇ ਜੋ ਸਾਨੂੰ ਜ਼ਰੂਰਤ ਆ ਉਹ ਦੱਸਾਂਗੇ। ਜੈ ਸ਼੍ਰੀ ਰਾਮ।
ਮੈਂ ਆਪਣੇ ਆਪ ਨੂੰ ਸਮਝਾਂ ਇਸ ਪੀਰਾਂ ਫਕੀਰਾਂ ਦੀ ਧਰਤੀ ਦਾ, ਗੁਰੂ ਦੀ ਧਰਤੀ ਦਾ ਇੱਕ ਨਿਮਾਣਾ ਜਿਹਾ ਸੇਵਕ ਆਪਣੇ ਆਪ ਨੂੰ ਸਮਝਦਾ ਹੋਇਆ ਅੱਜ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਭਗਵਾਨ ਲਕਸ਼ਮੀ ਨਾਰਾਇਣ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਇਆ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨ ਆਇਆ। ਪਹਿਲਾਂ ਤੇ ਸ਼ੁਕਰ ਹੈ ਕਿ ਮੇਰੇ ਵਰਗੇ ਇੱਕ ਨਿਮਾਣੇ ਜਿਹੇ ਨੂੰ ਪਰਮਾਤਮਾ ਨੇ ਔਰ ਮੇਰੀ ਆਮ ਆਦਮੀ ਪਾਰਟੀ ਨੇ ਮੈਨੂੰ ਅੰਮ੍ਰਿਤਸਰ ਸ਼ਹਿਰ ਦੀ ਬੜੀ ਵੱਡੀ ਜ਼ਿੰਮੇਵਾਰੀ, ਸੇਵਾ ਦਿੱਤੀ ਹੈ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨ ਆਇਆ ਕਿ ਪਰਮਾਤਮਾ ਜਿਸ ਉਮੀਦਾਂ ਦੇ ਨਾਲ ਮੇਰੇ ਇਸ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੇ ਮੈਨੂੰ ਬਤੌਰ ਮੇਅਰ ਵੇਖ ਰਹੇ ਨੇ, ਜਿਹੜੀਆਂ ਉਮੀਦਾਂ ਔਰ ਭਰੋਸਾ ਉਹਨਾਂ ਨੇ ਮੇਰੇ ਤੇ ਕਰ ਰਹੇ ਨੇ, ਪਰਮਾਤਮਾ ਮੇਰੇ ਤੇ ਕਿਰਪਾ ਕਰੇ, ਮੈਂ ਆਪਣੀ ਮੇਅਰ ਦੀ ਟੈਨਿਓਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿਕਾਸ ਨੂੰ ਬਹੁਤ ਜ਼ਿਆਦਾ ਕਰ ਸਕਾਂ ਔਰ ਇੱਥੋਂ ਦੀਆਂ ਜਿਹੜੀਆਂ ਲੋਕਾਂ ਦੀਆਂ ਬੇਸਿਕ ਪ੍ਰੋਬਲਮਸ ਨੇ ਉਹਨਾਂ ਨੂੰ ਠੀਕ ਕਰ ਸਕਾਂ, ਉਹਦਾ ਸੋਲੂਸ਼ਨ ਕੱਢ ਸਕਾਂ।
Fastway ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਿਤਿਕਾ ਸ਼ਰਮਾ ਸਵਾਗਤ ਕਰਦੀ ਹਾਂ। ਅੱਜ ਅਸੀਂ ਦੁਰਗਿਆਣਾ ਮੰਦਿਰ ਆਏ ਹਾਂ, ਜਿੱਥੇ ਕਿ ਨਵੇਂ ਬਣੇ ਮੇਅਰ ਮੋਤੀ ਭਾਟੀਆ ਜੀ ਨਤਮਸਤਕ ਹੋਏ। ਦੁਰਗਿਆਣਾ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਸਨਮਾਨਿਤ ਕੀਤਾ। ਇਸ ਦੇ ਨਾਲ ਇੱਥੇ ਕਈ ਹੋਰ ਵੀ ਵਪਾਰੀ ਵਰਗ ਵੀ ਮੌਜੂਦ ਸਨ, ਜਿਹੜੇ ਕਿ ਉਹਨਾਂ ਦੇ ਸਵਾਗਤ ਲਈ ਆਏ ਹੋਏ ਸਨ।